ਇੱਕ ਬਰਨਾਲੇ ਦੀ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਸੰਸਥਾ, ਜੋ ਕਿ ਪਿਛਲੇ ਦਿਨ ਹੀ ਜਿੱਥੇ ਪਾਣੀ ਦੀ ਬਾੜ੍ਹ ਆਈ ਸੀ ਤੇ ਹੜ੍ਹ ਪੀੜਤਾਂ ਲਈ ਉਹਨਾਂ ਵੱਲੋਂ ਵੀ ਬਹੁਤ ਜ਼ਿਆਦਾ ਮਦਦ ਕੀਤੀ ਗਈ ਸੀ। ਤੁਹਾਡੀ ਸੰਸਥਾ ਵੱਲੋਂ ਪਿਛਲੇ ਦਿਨ ਹੀ ਲਗਾਤਾਰ ਹੜ੍ਹ ਪੀੜਤਾਂ ਲਈ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਕਿਹੜੀਆਂ-ਕਿਹੜੀਆਂ ਸੇਵਾ ਕੀਤੀਆਂ ਗਈਆਂ ਸੀ?
ਜਦੋਂ ਉੱਥੇ ਜਾ ਕੇ ਪਤਾ ਲੱਗਿਆ ਜੀ, ਬਹੁਤ ਜ਼ਿਆਦਾ ਉਹ ਟਾਈਮ ਤੇ ਪਾਣੀ ਆਇਆ ਹੋਇਆ ਸੀਗਾ ਤੇ ਉਹ ਟਾਈਮ ਦੇ ਉੱਤੇ ਤਾਂ ਇੰਨੇ ਸੇਵਾਦਾਰ ਪਹੁੰਚੇ ਨਹੀਂ ਤੇ ਚਲੋ ਗੁਰੂ ਸਾਹਿਬ ਨੇ ਪਹਿਲ ਦੇ ਆਧਾਰ ਤੇ ਸਾਤੋਂ ਸੇਵਾ ਲੈਤੀ। ਹੋਰ ਇਲਾਕਿਆਂ ਦਾ ਸਰਚ ਕੀਤਾ ਜੀ ਜਾ ਕੇ, ਪਿੰਡਾਂ ਦੇ ਸਰਪੰਚਾਂ ਨੂੰ ਮਿਲੇ, ਆਮ ਪਬਲਿਕ ਨੂੰ ਮਿਲੇ, ਜਿੱਥੇ ਪਾਣੀ ਜ਼ਿਆਦਾ ਆਇਆ ਹੋਇਆ ਸੀਗਾ, ਜਿੱਥੇ ਕਿ ਲੋਕਾਂ ਦੇ ਘਰ ਢਹਿ ਗਏ, ਡੁੱਬ ਗਏ, ਪਾਣੀ ਦੇ ਵਿੱਚ ਘਿਰੇ ਹੋਏ ਲੋਕ ਸੀਗੇ। ਠੀਕ ਹੈ ਜੀ, ਉੱਥੇ ਜਦੋਂ ਜਾ ਕੇ ਸਰਚ ਕੀਤਾ ਸਾਰਾ, ਮਿਲੇ ਸੰਗਤ ਨੂੰ, ਫਿਰ ਉੱਥੇ ਪਤਾ ਲੱਗਿਆ ਵੀ ਮੈਡੀਕਲ ਦੀ ਸਹੂਲਤ ਬਹੁਤ ਜ਼ਰੂਰਤ ਆ ਗਈ। ਫਿਰ ਹੁਣ ਲਗਾਤਾਰ ਹੀ ਤੁਸੀਂ ਐਂ ਸਮਝ ਲਓ ਵੀ 15 ਦਿਨ ਹੋ ਗਏ ਸਾਨੂੰ, ਵੀ 15 ਦਿਨਾਂ ਤੋਂ ਲਗਾਤਾਰ ਮੈਡੀਕਲ ਸੇਵਾਵਾਂ ਹੀ ਚੱਲ ਰਹੀਆਂ ਨੇ ਜੀ।
ਕਿਹੜੀਆਂ-ਕਿਹੜੀਆਂ ਦਵਾਈਆਂ ਸੀ ਤੇ ਕਿਹੜੇ-ਕਿਹੜੇ, ਕਹਿਣ ਦਾ ਮਤਲਬ, ਟੈਸਟ ਕੀਤੇ ਜਾਂਦੇ ਸੀ ਉੱਥੇ?
ਇਹਦੇ ਵਿੱਚ ਜੀ ਅਸੀਂ ਸ਼ੂਗਰ, ਬੀਪੀ, ਪਲਸ, ਆਕਸੀਜਨ ਤੇ ਬੁਖਾਰ, ਇਹ ਸਾਰੇ ਟੈਸਟ ਕਰਕੇ ਅਸੀਂ ਪ੍ਰੋਪਰ ਤਸੱਲੀ ਨਾਲ ਮੈਡੀਸਨ ਦਿੰਦੇ ਸੀ। ਬੱਚਿਆਂ ਦੀ ਹਰੇਕ ਤਰ੍ਹਾਂ ਦੀ ਦਵਾਈ ਤੀ, ਲੇਡੀਜ਼ ਹਰੇਕ ਤਰ੍ਹਾਂ ਦੀ ਦਵਾਈ ਤੀ। ਸਾਡੇ ਕੋਲੇ ਹੱਡੀਆਂ ਦੀ ਪ੍ਰੋਪਰ ਦਵਾਈ ਤੀ ਵੀ ਜਿਵੇਂ ਹੁਣ ਗਿੱਟੇ ਗੋਡੇ ਦੁਖਦੇ ਨੇ ਜੀ, ਕੋਈ ਡਿਪਰੈਸ਼ਨ ਦੀ, ਕੋਈ ਹੋਰ, ਹਰੇਕ A ਤੋਂ ਲੈ ਕੇ Z ਤੱਕ ਹੈਪੀ ਜੀ ਸਾਡੇ ਕੋਲੇ ਮੈਡੀਸਨ ਤੀ। ਪ੍ਰੋਪਰ ਸਾਡੀ ਡਾਕਟਰਾਂ ਦੀ ਟੀਮ ਵੱਲੋਂ ਚੈੱਕਅਪ ਕਰਕੇ ਮੈਡੀਸਨ ਬਿਲਕੁਲ ਫ੍ਰੀ ਦਿੱਤਾ ਗਿਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ, ਮੈਂ ਹੈਪੀ। ਜਿਵੇਂ ਕਿ ਤੁਹਾਨੂੰ ਦੱਸ ਦਈਏ, ਇੱਕ ਬਰਨਾਲੇ ਦੀ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਸੰਸਥਾ, ਜੋ ਕਿ ਪਿਛਲੇ ਦਿਨ ਹੀ ਜਿੱਥੇ ਪਾਣੀ ਦੀ ਬਾੜ੍ਹ ਆਈ ਸੀ ਤੇ ਹੜ੍ਹ ਪੀੜਤਾਂ ਲਈ ਉਹਨਾਂ ਵੱਲੋਂ ਵੀ ਬਹੁਤ ਜ਼ਿਆਦਾ ਮਦਦ ਕੀਤੀ ਗਈ ਸੀ। ਸਾਡੇ ਨਾਲ ਅੱਜ ਉਹਨਾਂ ਦੇ ਮੁੱਖ ਸੇਵਾਦਾਰ ਭਾਈ ਪਰਮਜੀਤ ਸਿੰਘ ਪੰਮਾ ਜੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਹੜੀਆਂ-ਕਿਹੜੀਆਂ ਤੁਹਾਡੇ ਵੱਲੋਂ ਸੇਵਾਵਾਂ ਕੀਤੀਆਂ ਗਈਆਂ ਸੀ ਤੇ ਕਿੱਥੇ-ਕਿੱਥੇ ਕੀਤੀਆਂ ਗਈਆਂ ਸੀ। ਸਵਾਗਤ ਹੈ ਤੁਹਾਡਾ ਸਾਂਝਾ ਟੀਵੀ ਤੇ ਜੀ।
ਹਾਂਜੀ ਹੈਪੀ ਜੀ, ਪਹਿਲਾਂ ਤਾਂ ਮੈਂ ਤੁਹਾਡਾ ਰਘਵੀਰ ਹੈਪੀ ਜੀ ਧੰਨਵਾਦ ਕਰਦਾ ਸਾਂਝਾ ਟੀਵੀ ਦਾ ਤੇ ਜੋ ਕਿ ਸਮੇਂ ਤੋਂ ਸਮਾਂ ਕੱਢ ਕੇ ਜੋ ਕਿ ਸੰਗਤਾਂ ਨੂੰ ਪੂਰੇ ਪੰਜਾਬ ਦੇ ਇਲਾਕਿਆਂ ਬਾਰੇ ਵੀ ਕੀ ਕੀ ਸੇਵਾਵਾਂ ਕੀਤੀਆਂ ਗਈਆਂ।
ਜੀ, ਪੰਮਾ ਜੀ, ਦੇਖਿਆ ਜਾਵੇ ਤੁਹਾਡੀ ਸੰਸਥਾ ਵੱਲੋਂ ਪਿਛਲੇ ਦਿਨ ਹੀ ਲਗਾਤਾਰ ਹੜ੍ਹ ਪੀੜਤਾਂ ਲਈ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਕਿਹੜੀਆਂ-ਕਿਹੜੀਆਂ ਸੇਵਾ ਕੀਤੀਆਂ ਗਈਆਂ ਸੀ ਤੇ ਕੀ ਕੀ ਸੀ?
ਹਾਂਜੀ, ਪਹਿਲਾਂ ਤਾਂ ਅਸੀਂ ਪਹਿਲਾ ਗੇੜਾ ਤਾਂ ਸਾਡਾ ਫਿਰੋਜ਼ਪੁਰ ਇਲਾਕੇ ਦਾ ਸੀਗਾ ਜੀ।
ਜੀ।
ਉੱਥੇ ਅਸੀਂ ਪਹਿਲੇ ਗੇੜੇ ਲੈ ਕੇ ਗਏ, ਮੰਨ ਲਓ ਮੱਛਰਦਾਨੀਆਂ ਤੇ ਮਾਸਕ ਤੇ ਪਾਣੀ ਦੀਆਂ ਬੋਤਲਾਂ ਜੀ। ਜਦੋਂ ਉੱਥੇ ਜਾ ਕੇ ਪਤਾ ਲੱਗਿਆ ਜੀ, ਬਹੁਤ ਜ਼ਿਆਦਾ ਉਹ ਟਾਈਮ ਤੇ ਪਾਣੀ ਆਇਆ ਹੋਇਆ ਸੀਗਾ ਤੇ ਉਹ ਟਾਈਮ ਦੇ ਉੱਤੇ ਤਾਂ ਇੰਨੇ ਸੇਵਾਦਾਰ ਪਹੁੰਚੇ ਨਹੀਂ ਤੇ ਚਲੋ ਗੁਰੂ ਸਾਹਿਬ ਨੇ ਪਹਿਲ ਦੇ ਆਧਾਰ ਤੇ ਸਾਤੋਂ ਸੇਵਾ ਲੈਤੀ। ਮੈਂ ਧੰਨਵਾਦ ਕਰਦਾ ਗੁਰੂ ਰਾਮਦਾਸ ਮਹਾਰਾਜ ਦਾ, ਜਿਹਨੇ ਸਾਨੂੰ ਸੇਵਾ ਸਾਡੀ ਝੋਲੀ ਪਾਈ।
ਤੇ ਉਸ ਤੋਂ ਬਾਅਦ ਅਸੀਂ ਦੂਸਰੇ ਗੇੜੇ ਲੈ ਕੇ ਗਏ ਜੀ ਗਊਆਂ ਵਾਸਤੇ ਹਰਾ ਚਾਰਾ, ਜਿਹਦੇ ਵਿੱਚ ਦਾਣਾ ਕਹਿ ਸਕੀਏ ਆਪਾਂ ਪੰਜਾਬੀ, ਦਾਣਾ ਲੈ ਕੇ ਗਏ। ਤੇ ਉੱਥੇ ਚਲੋ ਦਾਣਾ ਵੀ ਸੰਗਤ ਨੂੰ, ਉੱਥੇ ਪਿੰਡ ਹੈਗਾ ਤੀ ਗੱਟੀ ਰਾਜੋਕੇ, ਫਿਰੋਜ਼ਪੁਰ ਇਲਾਕੇ ਦਾ ਬਾਰਡਰ ਏਰੀਏ ਦੇ ਪਿੰਡ ਨੇ, ਜਮਾਂ ਇਹ ਬਾਰਡਰ ਤੇ ਪਿੰਡ ਨੇ। ਅਸੀਂ ਗਊਆਂ ਦਾ ਹਰਾ ਚਾਰਾ ਵੀ ਲੈ ਗਏ। ਉਸ ਤੋਂ ਬਾਅਦ ਜਦੋਂ ਅਸੀਂ ਹੋਰ ਇਲਾਕਿਆਂ ਦਾ ਸਰਚ ਕੀਤਾ ਜੀ, ਜਾ ਕੇ ਪਿੰਡਾਂ ਦੇ ਸਰਪੰਚਾਂ ਨੂੰ ਮਿਲੇ, ਆਮ ਪਬਲਿਕ ਨੂੰ ਮਿਲੇ, ਜਿੱਥੇ ਪਾਣੀ ਜ਼ਿਆਦਾ ਆਇਆ ਹੋਇਆ ਸੀਗਾ, ਜਿੱਥੇ ਕਿ ਲੋਕਾਂ ਦੇ ਘਰ ਢਹਿ ਗਏ, ਡੁੱਬ ਗਏ, ਪਾਣੀ ਦੇ ਵਿੱਚ ਘਿਰੇ ਹੋਏ ਲੋਕ ਸੀਗੇ, ਠੀਕ ਹੈ ਜੀ। ਉੱਥੇ ਜਦੋਂ ਜਾ ਕੇ ਸਰਚ ਕੀਤਾ ਸਾਰਾ, ਮਿਲੇ ਸੰਗਤ ਨੂੰ, ਫਿਰ ਉੱਥੇ ਪਤਾ ਲੱਗਿਆ ਵੀ ਮੈਡੀਕਲ ਦੀ ਸਹੂਲਤ ਬਹੁਤ ਜ਼ਰੂਰਤ ਆ ਗਈ। ਫਿਰ ਹੁਣ ਲਗਾਤਾਰ ਹੀ ਤੁਸੀਂ ਐਂ ਸਮਝ ਲਓ ਵੀ 15 ਦਿਨ ਹੋ ਗਏ ਸਾਨੂੰ, 20 15 ਦਿਨਾਂ ਤੋਂ ਲਗਾਤਾਰ ਮੈਡੀਕਲ ਸੇਵਾਵਾਂ ਹੀ ਚੱਲ ਰਹੀਆਂ ਨੇ ਜੀ। ਉਹਦੇ 'ਚ ਹੈਪੀ ਜੀ
ਕਿਹੜੇ ਕਿਹੜੀਆਂ ਦਵਾਈਆਂ ਸੀ ਤੇ ਕਿਹੜੇ ਕਿਹੜੇ ਕਹਿਣ ਦਾ ਮਤਲਬ ਟੈਸਟ ਕੀਤੇ ਜਾਂਦੇ ਸੀ ਉੱਥੇ?
ਹਾਂਜੀ, ਸਾਡੇ ਕੋਲੇ ਆਪਣੇ MBBS doctor ਸੀਗੇ, ਜਿਹਦੇ ਵਿੱਚ MBBS ਹੋ ਗਏ, MD medicine ਹੋ ਗਏ। ਅਸੀਂ ਧੰਨਵਾਦ ਕਰਦੇ ਹਾਂ ਡਾਕਟਰ ਪ੍ਰਦੀਪ ਜੀ ਮਲਟੀ ਸਪੈਸ਼ਲ ਹਸਪੀਟਲ ਦਾ, ਜਿਨ੍ਹਾਂ ਦਾ ਪ੍ਰੋਪਰ ਸਾਡੇ ਨਾਲ ਸਟਾਫ, ਡਾਕਟਰ ਹਿਮਾਂਸ਼ੂ ਜੀ ਤੇ ਸਟਾਫ ਬਾਈ ਧਰਮਾ ਜੀ, ਬਾਈ ਸੇਵਕ ਜੀ ਤੇ ਹੋਰ ਵੀ ਪ੍ਰੋਪਰ ਸਾਡੇ ਨਾਲ ਲੇਡੀ ਸਟਾਫ ਤੇ ਜੈਂਟਸ ਸਟਾਫ ਸੀਗੇ। ਤੇ ਇੱਕ ਸਾਡੇ ਨਾਲ ਡਾਕਟਰ ਸੀ ਬਾਈ ਜਸਪਾਲ ਜੀ ਸ਼ੇਰਪੁਰ ਤੋਂ, ਤੇ ਬਾਈ ਸਾਡਾ ਦਿਨੇਸ਼ ਹਲਵਾਈ ਠੁੱਲੀਵਾਲ ਤੋਂ, ਉਹਨਾਂ ਦੀ ਵੀ ਵੱਡੀ ਸੇਵਾ ਰਹੀ ਸਾਡੇ ਨਾਲ।
ਜੀ। ਜੀ।
ਤੇ ਇਹਦੇ ਵਿੱਚ ਜੀ ਅਸੀਂ ਸ਼ੂਗਰ, BP, pulse, oxygen ਤੇ ਬੁਖਾਰ, ਇਹ ਸਾਰੇ ਟੈਸਟ ਕਰਕੇ ਅਸੀਂ ਪ੍ਰੋਪਰ ਤਸੱਲੀ ਨਾਲ ਮੈਡੀਸਨ ਦਿੰਦੇ ਸੀ, ਜਿਹਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਹੈਪੀ ਜੀ ਕੈਂਪ ਵੀ ਲਾਏ ਨੇ ਅਸੀਂ। ਮੰਨ ਲਓ ਇੱਕ ਗੁਰੂ ਘਰ ਬਹਿ ਗਏ, ਕੋਈ ਗਰੀਬ ਬਸਤੀ ਹੈ, ਦਿਹਾੜੀਦਾਰ ਪਰਿਵਾਰ ਨੇ, ਉੱਥੇ ਗੁਰੂ ਘਰ ਬਹਿ ਗਏ ਤੇ ਉੱਥੇ ਸਾਡੇ ਕੋਲੇ ਸੰਗਤ ਆਉਂਦੀ ਸੀਗੀ। ਉੱਥੇ ਅਸੀਂ ਕੈਂਪ ਲਾਏ ਨੇ, ਹਰੇਕ ਤਰ੍ਹਾਂ ਦੀਆਂ ਮੈਡੀਸਨ ਦਿੱਤੀਆਂ, ਬੱਚਿਆਂ ਦੀ ਹਰੇਕ ਤਰ੍ਹਾਂ ਦੀ ਦਵਾਈ ਤੀ, ਲੇਡੀਜ਼ ਹਰੇਕ ਤਰ੍ਹਾਂ ਦੀ ਦਵਾਈ ਤੀ। ਸਾਡੇ ਕੋਲੇ ਹੱਡੀਆਂ ਦੀ ਪ੍ਰੋਪਰ ਦਵਾਈ ਤੀ ਵੀ ਜਿਵੇਂ ਹੁਣ ਗਿੱਟੇ ਗੋਡੇ ਦੁਖਦੇ ਨੇ ਜੀ, ਕੋਈ ਡਿਪਰੈਸ਼ਨ ਦੀ, ਕੋਈ ਹੋਰ, ਹਰੇਕ A ਤੋਂ ਲੈ ਕੇ Z ਤੱਕ ਹੈਪੀ ਜੀ ਸਾਡੇ ਕੋਲੇ ਮੈਡੀਸਨ ਤੀ। ਪ੍ਰੋਪਰ ਸਾਡੀ ਡਾਕਟਰਾਂ ਦੀ ਟੀਮ ਵੱਲੋਂ ਚੈੱਕਅਪ ਕਰਕੇ ਮੈਡੀਸਨ ਬਿਲਕੁਲ ਫ੍ਰੀ ਦਿੱਤਾ ਗਿਆ ਜੀ।
ਪੰਮਾ ਜੀ, ਦੇਖਿਆ ਜਾਵੇ ਪਿਛਲੇ ਦਿਨ ਤੁਸੀਂ ਕੱਲ੍ਹ ਵੀ ਉੱਥੇ ਜਾ ਕੇ ਦੌਰਾ ਕਰਕੇ ਆਏ ਹੋ, ਕਹਿਣ ਦਾ ਮਤਲਬ ਹੁਣ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕਿਸ ਚੀਜ਼ਾਂ ਦੀ ਜ਼ਿਆਦਾ ਜ਼ਰੂਰਤ ਆ ਉੱਥੇ?
ਹਾਂਜੀ, ਹੁਣ ਅਸੀਂ ਪਰਸੋਂ ਦੀ ਗੱਲ ਦੱਸਦਾ ਮੈਂ ਸੰਗਤ ਨੂੰ। ਇੱਕ ਤਾਂ ਜਲੰਧਰ ਏਰੀਏ ਦਾ ਪਿੰਡ ਆ ਜੀ, ਕੋਈ ਛੰਨਾ ਛੰਨਾ ਵੱਜਦਾ ਸੀਗਾ।
ਹਾਂ, ਲਾਗੇ ਹੋਣਗੇ ਪਿੰਡ ਬਹੁਤ ਨੇ।
ਹਾਂਜੀ, ਮੰਨ ਲਓ ਜਲੰਧਰ ਏਰੀਏ ਦਾ ਲਾਸਟ ਪਿੰਡ ਸੀਗਾ ਜੀ। ਉੱਥੇ ਤੁਸੀਂ ਇਹ ਦੇਖ ਲਓ ਵੀ ਜਿਹੜਾ ਉਹ ਦਰਿਆ ਲੰਘ ਰਿਹਾ ਸੀ, ਜਿਹੜਾ ਦਰਿਆ ਦੇ ਨਾਲ ਆਪਣਾ ਪੜ੍ਹੀ ਹੁੰਦੀ ਹੈ ਜਾਂ ਮੰਨ ਲਓ ਰਸਤਾ ਹੁੰਦਾਗਾ ਉੱਚਾ ਕਰਕੇ ਬੰਨ੍ਹ ਮਾਰਿਆ ਹੁੰਦਾ, ਉਹ ਜਦੋਂ ਪਾਣੀ ਲੰਘਦਾ ਸੀ ਹੈਪੀ ਜੀ, ਤਾਂ ਪਾਣੀ ਬਿਲਕੁਲ ਉਹ ਚੀਰਦਾ ਜਾਂਦਾ ਸੀ, ਐਡੇ ਐਡੇ ਸਫੈਦੇ ਪੱਟ ਤੇ ਪਾਣੀ ਨੇ। ਤਾਂ ਪਿੰਡ ਦੀ ਸੰਗਤ ਤੇ ਉੱਥੋਂ ਦੇ ਫੌਜੀ ਵੀਰ ਲੱਗੇ ਹੋਏ ਸੀ ਬੰਨ੍ਹ ਲਾਉਣ ਵਾਸਤੇ। ਸਾਡੇ ਦੇਖਦੇ ਦੇਖਦੇ ਬਾਥਰੂਮ ਢਹਿ ਗਏ। 2 ਦਿਨ ਪਹਿਲਾਂ ਉੱਥੇ ਤਿੰਨ ਕਿਸੇ ਦੇ ਮਕਾਨ ਢਹਿ ਗਏ। ਵੀ ਉੱਥੇ ਹੁਣ ਮੈਂ ਤੁਹਾਨੂੰ ਦੱਸਦਾ, ਮੈਂ ਫਿਰੋਜ਼ਪੁਰ ਇਲਾਕੇ ਦੇ ਵਿੱਚ ਵੀ ਜਾ ਕੇ ਆਇਆਗਾ, ਜਿਹੜਾ ਕਿ ਜਿਵੇਂ ਸੀਤੋ ਵਾਲਾ ਪਿੰਡ ਹੋ ਗਿਆ ਤੇ ਇਦਾਂ ਦੇ ਲਵੇ ਲਾਉਣੇ ਹੋਰ ਪਿੰਡ ਨੇ। ਹੁਣ ਪਿੰਡਾਂ ਦੇ ਇਹ ਹਾਲਾਤ ਨੇ ਜੀ, ਜਿਹੜਾ ਸੜਕਾਂ ਨੇ ਉਹ ਤੋਂ ਪਾਣੀ ਸੁੱਕ ਚੁੱਕਿਆ, ਖੇਤਾਂ ਦੇ ਵਿੱਚ ਪਾਣੀ ਕੁਝ ਖੜਾ, ਕੁਝ ਸੁੱਕ ਗਿਆ।
ਹਲੇ ਵੀ ਪਾਣੀ ਖੜਾ ਕੁਝ
ਖੇਤਾਂ ਦੇ ਵਿੱਚ? ਹਾਂਜੀ, ਕੁਝ ਇਲਾਕਿਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜਾ ਗਾ, ਕੁਝ ਇਲਾਕੇ ਸੁੱਕ ਚੁੱਕੇ ਨੇ। ਜਿਹੜੇ ਸੁੱਕ ਚੁੱਕੇ ਨੇ ਹੈਪੀ ਜੀ, ਉੱਥੇ 5-5 7-7 ਫੁੱਟ ਰੇਤਾ ਚੜਾਤਾ, ਰੇਤੀ ਚੜਾਤੀ, ਸਮੁੰਦਰ ਦਾ ਪਾਣੀ ਆਇਆ, ਰੁੜ ਕੇ ਲੈ ਗਿਆ ਸਾਰਾ ਕੁਝ। ਫਸਲਾਂ ਤਬਾਹ ਹੋ ਗਈਆਂ, ਝੋਨੇ ਬਿਲਕੁਲ ਮੱਚ ਚੁੱਕੇ ਨੇ, ਬਿਲਕੁਲ ਪਰਾਲੀ ਬਣ ਗਈ ਜੀ। ਠੀਕ ਆ, ਜਿੱਥੇ ਪਾਣੀ ਖੜਾ ਗਾ ਹੈਪੀ ਜੀ, ਉਹ ਕਾਲਾ ਹੋ ਗਿਆ ਪਾਣੀ, ਬਿਲਕੁਲ ਕਾਲਾ ਪਾਣੀ
ਬਿਮਾਰੀਆਂ ਲੱਗਣ ਦਾ ਵੀ, ਬਿਮਾਰੀਆਂ ਵੀ ਅੱਗੇ ਲੱਗਣ ਦਾ ਡਰ ਆ।
ਨਹੀਂ, ਬਿਮਾਰੀਆਂ ਲੱਗ ਰਹੀਆਂ ਹੈਪੀ ਜੀ ਉੱਥੇ, ਬਹੁਤ ਬਿਮਾਰੀਆਂ। ਦੇਖੋ ਜੀ, ਉੱਥੇ ਮੰਨ ਲਓ ਜ਼ਿਆਦਾਤਰ ਖੁਰਕ ਦੀ ਬਿਮਾਰੀ ਹੋ ਰਹੀ ਹੈ, ਐਲਰਜੀ, ਜਿਹਦੇ ਚ ਧਾਫੜੀਆਂ ਹੋ ਗਈਆਂ ਜੀ। ਠੀਕ ਹੈ, ਜਿਵੇਂ ਆਪਣੇ ਪਿੱਤ ਹੁੰਦੀ ਹੈ, ਇਸ ਤਰ੍ਹਾਂ ਦੀ ਹੁੰਦੀ ਹੈ ਐਲਰਜੀ, ਤੇ ਫਿਰ ਫੋੜੇ ਫਿੰਸੀਆਂ ਹੋ ਰਹੀਆਂ ਨੇ ਜੀ। ਫੋੜੇ ਫਿੰਸੀਆਂ ਹੋ ਗਈਆਂ, ਫੁੱਟ ਗਈਆਂ, ਜ਼ਖਮ ਹੋ ਗਏ, ਉਹਦੇ ਕਰਕੇ ਪੈਰਾਂ ਨੂੰ ਸੋਜ ਆ ਰਹੀ ਹੈ ਜੀ। ਖੰਘ, ਜ਼ੁਕਾਮ, ਬੁਖਾਰ ਇਹ ਬਹੁਤ ਚੱਲ ਰਿਹਾ ਜੀ ਉੱਥੇ। ਹੁਣ ਜਿੱਥੇ ਮੰਨ ਲਓ ਪਾਣੀ ਖੜਾ ਜੀ ਗੰਦਾ, ਆਸੇ-ਪਾਸੇ ਘਰ ਨੇ, ਤਾਂ ਗਰਮੈਸ਼ ਬਣਦੀ ਹੈ ਜੀ ਪਾਣੀ ਦੀ, ਗੁੰਮਸ ਹੁੰਦੀ ਆ, ਜਿਹਦੇ ਕਰਕੇ ਬਹੁਤ ਜ਼ਿਆਦਾ ਬਿਮਾਰੀਆਂ ਫੈਲ ਰਹੀਆਂ ਨੇ ਜੀ।
ਪੰਮਾ ਜੀ, ਦੇਖਿਆ ਜਾਵੇ ਤੁਹਾਡੀ ਸੰਸਥਾ ਵੱਲੋਂ ਲਗਾਤਾਰ ਸੇਵਾ ਕੀਤੀਆਂ ਜਾ ਰਹੀਆਂ ਨੇ। ਤੁਸੀਂ ਕਹਿੰਦੇ ਹੋ ਕਿ ਅਸੀਂ ਮੈਡੀਕਲ ਦੀ ਵੀ ਕੀਤੀ, ਹਰੇ ਚਾਰੇ ਦੀ ਵੀ ਕੀਤੀ, ਤੇ ਅੱਗੇ ਹੋਰ ਵੀ ਮੱਛਰਦਾਨੀਆਂ, ਕੱਪੜਾ ਲੀੜਾ ਜੋ ਵੀ ਹੋਊਗਾ, ਤੁਹਾਡੀ ਸੰਸਥਾ ਵੱਲੋਂ ਸੇਵਾ ਕੀਤੀਆਂ ਜਾ ਰਹੀਆਂ ਨੇ। ਤੇ ਅੱਗੇ ਹੁਣ ਕਿਹੜੀਆਂ ਸੇਵਾਵਾਂ ਤੁਹਾਡੇ ਵੱਲੋਂ ਉੱਥੇ ਹੜ੍ਹ ਪੀੜਤਾਂ ਲਈ ਕੀਤੀਆਂ ਜਾਣਗੀਆਂ, ਜਾਂ ਕਿਤੇ ਹੋਰ ਇਲਾਕੇ 'ਚ ਵੀ ਤੁਸੀਂ ਜੇ ਸੇਵਾ ਕਰਨੀ ਚਾਹੁੰਦੇ ਹੋ?
ਹਾਂਜੀ, ਅਸੀਂ ਇੱਧਰ ਜਲੰਧਰ ਏਰੀਆ ਸਾਰਾ ਕਵਰ ਕਰ ਲਿਆ ਜੀ, ਅਸੀਂ ਫਿਰੋਜ਼ਪੁਰ ਇਲਾਕਾ ਕਵਰ ਕਰ ਲਿਆ, ਅਸੀਂ ਫਾਜ਼ਿਲਕਾ ਏਰੀਆ ਮੈਡੀਸਨ ਨਾਲ ਕਵਰ ਕਰ ਲਿਆ। ਪ੍ਰੋਪਰ ਸਾਡੀ ਵੱਧ ਜਿਹੜੀ ਸੇਵਾਵਾਂ ਤੀ, ਉਹ ਮੈਡੀਕਲ ਦੀ ਸੇਵਾ ਤੀ ਜੀ। ਮੈਡੀਕਲ ਸੇਵਾਵਾਂ ਬਿਲਕੁਲ ਫ੍ਰੀ ਦਿੱਤੀਆਂ, ਟੈਸਟ ਕਰੇ, ਕੈਂਪ ਲਾਏ, ਘਰ ਘਰ ਜਾ ਕੇ ਹੁਣ ਦਵਾਈਆਂ ਦਿੱਤੀਆਂ। ਤੇ ਇੱਥੇ ਮੈਂ ਸੰਗਤ ਨੂੰ ਦੱਸ ਦੇਵਾਂ ਵੀ ਹੁਣ ਕਿਹੜੀ ਚੀਜ਼ ਦੀ ਜ਼ਰੂਰਤ ਆ, ਕਿਉਂਕਿ ਰਾਸ਼ਨ ਭਰਾਵੋ ਬਹੁਤ ਹੋ ਗਿਆ। ਮੈਂ ਦਾਨੀ ਵੀਰਾਂ ਅੱਗੇ ਹੱਥ ਬੰਨ੍ਹਦਾ, ਰਾਸ਼ਨ ਲੈਣ ਵਾਲਿਆਂ ਨੇ ਵੀ ਧੁੱਕੀ ਕੱਢਤੀ ਤੇ ਰਾਸ਼ਨ ਦੇਣ ਵਾਲਿਆਂ ਨੇ ਵੀ ਫੁੱਲ ਧੁੱਕੀ ਕੱਢਤੀ। ਗੁਰੂ ਸਾਹਿਬ ਦੀ ਬਹੁਤ ਕਿਰਪਾ ਰਹੀ, ਗੁਰੂ ਰਾਮਦਾਸ ਮਹਾਰਾਜ ਦੀ, ਜਿਹੜਾ ਕਿ ਪੂਰੇ ਪੰਜਾਬ ਦੇ ਉੱਤੇ ਉਹਨਾਂ ਨੇ ਆਪਣਾ ਮਿਹਰ ਭਰਿਆ ਹੱਥ ਰੱਖਿਆ। ਤੇ ਦਾਨੀ ਵੀਰਾਂ ਦਾ ਵੀ ਬਹੁਤ ਧੰਨਵਾਦ, ਪੂਰੇ ਪੰਜਾਬ ਦੇ NRI ਵੀਰਾਂ ਦਾ, ਸੰਸਥਾਵਾਂ ਦਾ, ਜਿਨ੍ਹਾਂ ਨੇ ਹਰੇਕ ਨੇ ਮੂਹਰੇ ਹੋ ਕੇ ਕੰਮ ਹਾਂਜੀ, ਹਾਂਜੀ, ਜੋ ਸਿੰਗਰ ਨੇ ਸਾਡੇ ਭਰਾ, ਬਹੁਤ ਉਹਨਾਂ ਨੇ ਹੈਲਪ ਕਰੀ।
ਸਿੰਗਰਾਂ ਵੱਲੋਂ ਵੀ ਇਸ ਵਾਰ ਤਾਂ ਕਮਾਲ ਹੀ ਕਰ
ਤੇ ਸਾਡੇ ਪੰਜਾਬ ਦੇ NRI ਨੇ, ਸਾਡੇ ਜੋ ਵੀ ਸੰਸਥਾਵਾਂ ਨੇ, ਬਹੁਤ ਸਾਰਿਆਂ ਦਾ ਧੰਨਵਾਦ ਭਰਾਵੋ, ਸਿਰ ਝੁਕਦਾ ਤੁਹਾਡੇ ਮੂਹਰੇ। ਤੁਸੀਂ ਪੂਰਾ ਵਧੀਆ ਕੰਮ ਕੀਤਾ। ਕਿਸੇ ਦੀ ਆਪਾਂ ਨੂੰ ਆਸ ਆਪਾਂ ਨਾ ਕਿਸੇ ਤੇ ਰੱਖੀ ਤੀ, ਤੇ ਪੰਜਾਬ ਦੇ ਪੰਜਾਬੀ ਜਿੰਦਾਬਾਦ ਨੇ। ਪੰਜਾਬੀਆਂ ਨੇ ਬਹੁਤ ਦਿਲ ਖੋਲ੍ਹ ਕੇ ਸਾਰਿਆਂ ਦੀ ਮਦਦ ਕਰੀ।
ਚੜ੍ਹਦੀ ਕਲਾ 'ਚ ਆ ਪੰਜਾਬ।
ਜਮਾਂ ਚੜ੍ਹਦੀ ਕਲਾ 'ਚ ਆ ਜੀ ਪੰਜਾਬ। ਆਪਾਂ ਬਹੁਤ ਛੇਤੀ ਥੋੜੇ ਦਿਨਾਂ 'ਚ ਹੀ ਉੱਠ ਖੜੂਗਾ ਪੰਜਾਬ।
ਤੇ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਸਾਡੇ ਦਰਸ਼ਕ?
ਹਾਂਜੀ, ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਜੀ ਸੰਗਤ ਨੂੰ ਵੀ ਭਰਾਵੋ, ਰਾਸ਼ਨ ਬਹੁਤ ਹੋ ਗਿਆ, ਰਾਸ਼ਨ ਤੁਸੀਂ ਜਮਾਂ ਨਹੀਂ ਦੇਣਾ। ਰਾਸ਼ਨ ਸਾਲ ਤੋਂ 1.5 ਸਾਲ ਦਾ ਉੱਥੇ ਹਰੇਕ ਇਲਾਕੇ ਦੇ ਵਿੱਚ ਇਕੱਠਾ ਕਰ ਲਿਆ, ਜੋ ਵੀ ਉੱਥੋਂ ਦੇ ਲੋਕ ਦੀ ਜਿਨ੍ਹਾਂ ਨੂੰ ਲੋੜ ਤੀ ਰਾਸ਼ਨ ਦੀ। ਰਾਸ਼ਨ ਤਾਂ ਬਾਈ ਜੀ ਤੁਸੀਂ ਐਂ ਸਮਝ ਲਓ ਵੀ ਚਾਹੇ 2 ਸਾਲ ਵੀ ਨਾ ਉੱਥੇ ਲੈ ਕੇ ਜਾਓ। ਹੁਣ ਕਿਹੜੀ ਚੀਜ਼ ਦੀ ਜ਼ਰੂਰਤ ਹੈ ਜੀ ਹੈਪੀ ਜੀ, ਆਪਾਂ ਉਹ ਸਵਾਲ ਤੇ ਆਈਏ। ਹੁਣ ਉੱਥੇ ਬਾਈ ਜੀ ਕੱਪੜਿਆਂ ਦੀ ਲੋੜ ਆ, ਬੀਬੀਆਂ ਦੇ, ਭੈਣਾਂ ਦੇ ਕੱਪੜੇ ਅਣਸਿਉਂਤੇ, ਮਾਤਾ ਅਗਲਾ ਆਪੇ ਲਊਗਾ ਜੀ। ਠੀਕ ਆ, ਉੱਥੇ ਬਿਸਤਰਿਆਂ ਦੀ ਲੋੜ ਆ, ਰਜਾਈਆਂ, ਗਦੈਲੇ, ਸਿਰਹਾਣਿਆਂ ਦੀ ਲੋੜ ਆ, ਉੱਥੇ ਕੂਲਰ ਫਰਿੱਜਾਂ ਦੀ ਲੋੜ ਆ ਜੀ, ਪੱਖੇ ਉਹਨਾਂ ਦੇ ਮੱਚ ਚੁੱਕੇ, ਪਾਣੀ ਅੰਦਰ ਵੜ ਗਿਆ। ਠੀਕ ਆ ਜੀ, ਮੰਜਿਆਂ ਦੀ ਲੋੜ ਆ, ਬੈੱਡ ਖਰਾਬ ਹੋ ਚੁੱਕੇ ਨੇ ਮੰਜੇ। ਤੇ ਬਾਕੀ ਮੈਂ ਸੰਗਤ ਨੂੰ ਇੱਥੇ ਜ਼ਰੂਰੀ ਮੈਸੇਜ ਦੇਣਾ ਚਾਹੁੰਦਾ, ਜਿਨ੍ਹਾਂ ਦੇ ਹੁਣ ਮਕਾਨ ਢਹਿ ਗਏ, ਜਿਹੜੇ ਵਿਚਾਰੇ ਗਰੀਬ ਲੋਕ ਨੇਗੇ, ਉਹਨਾਂ ਦੀ ਜੇ ਆਪਾਂ ਗੱਲ ਕਰੀਏ, ਜਿਹੜੇ ਦਿਹਾੜੀਦਾਰ ਪਰਿਵਾਰ ਨੇ, ਉਹਨਾਂ ਨੂੰ ਜਿਨ੍ਹਾਂ ਦੇ ਮਕਾਨ ਢਹਿ ਗਏ, ਸੰਗਤ ਜੀ ਪੈਸਾ ਕਿਸੇ ਨੂੰ ਨਾ ਦਿਓ, ਹੈਪੀ ਜੀ, ਪੈਸਾ ਨਾ ਦਿਓ।
ਉੱਥੇ ਸੀਮੈਂਟ ਦਿਓ, ਰੇਤਾ ਬਜਰੀ, ਠੀਕ ਆ ਜੀ, ਕੋਈ ਸਰੀਆ ਇੱਟਾਂ ਦੀ ਲੋੜ ਆ। ਜੇ ਕੋਈ ਇਹ ਸਾਡੀ ਵੀਡੀਓ ਕੋਈ ਕਲਾਕਾਰ ਭਰਾ ਦੇਖਦਾ ਤਾਂ ਮੈਂ ਉਹਨੂੰ ਵੀ ਮੈਸੇਜ ਲਾਉਣਾ ਚਾਹੁੰਦਾ, ਕੋਈ ਵੱਡੀ ਸੰਸਥਾ ਗਈ ਉਹਨੂੰ ਵੀ ਮੈਂ ਇਹ ਮੈਸੇਜ ਲਾਉਣਾ ਚਾਹੁੰਦਾ ਵੀ ਤੁਸੀਂ ਮੰਨ ਲਓ 1000 ਗੱਟਾ ਲਿਆ ਜੀ ਸੀਮੈਂਟ ਦਾ, ਤੁਸੀਂ ਜਿਹੜੇ ਦੋ ਉੱਥੋਂ ਦੇ ਪਿੰਡ ਦੇ ਸਰਪੰਚ ਨਾਲ ਗੱਲ ਕਰੋ ਜੀ। ਨਹੀਂ, ਸਾਡੇ ਕੋਲੇ ਕਾਫੀ ਇਲਾਕਿਆਂ ਦੇ ਵਿੱਚੋਂ ਸਾਡੇ ਕੋਲੇ ਨੰਬਰ ਨੇ, ਸਰਪੰਚਾਂ ਦੇ ਨੰਬਰ ਨੇ, ਸਾਬਕਾ ਸਰਪੰਚ ਹੋ ਗਏ, ਕਿਉਂਕਿ ਜਿੱਥੇ ਅਸੀਂ ਹਰ ਤਰ੍ਹਾਂ ਕਨੈਕਟ ਕਰਕੇ ਜਾਂਦੇ ਸੀਗੇ ਵੀ ਭਰਾਵੋ ਜਿੱਥੇ 2 ਸੀਮੈਂਟ ਦੀ ਬੋਰੀ ਦੀ ਲੋੜ ਆ 2 ਦੇ ਦਿਓ, ਜਿੱਥੇ 10 ਦੀ ਲੋੜ ਆ 10 ਦੇ ਦਿਓ, ਜਿੱਥੇ 20 ਦੀ ਲੋੜ ਆ 20 ਦੇ ਦਿਓ, ਪੈਸਾ ਨਾ ਕਿਸੇ ਨੂੰ ਦਿਓ। ਪਰ ਸੰਗਤ ਨੂੰ ਮੈਂ ਬੇਨਤੀ ਕਰਦਾ ਵੀ ਅੱਗੇ ਬਿਸਤਰਿਆਂ ਦੀ ਲੋੜ ਆ। ਸਾਨੂੰ ਜੋ ਫੋਨ ਆ ਰਹੇ ਨੇ ਲੋਕਾਂ ਦੇ, ਅਸੀਂ ਕਿਉਂਕਿ ਉੱਥੇ ਜਾ ਰਹੇ ਹਾਂ, ਅਸੀਂ ਸਭ ਨੂੰ ਨੰਬਰ ਦੇ ਕੇ ਆਉਣੇ ਵੀ ਕਿਸੇ ਚੀਜ਼ ਦੀ ਕੋਈ ਲੋੜ ਹੋਈ ਸਾਨੂੰ ਮੈਸੇਜ ਕਰਿਓ। ਪਿੰਡਾਂ ਦੇ ਸਰਪੰਚਾਂ ਨੂੰ ਨੰਬਰ ਦੇ ਕੇ ਆਏ ਆ, ਉਹਨਾਂ ਦੇ ਲੈ ਕੇ ਆਏ ਆ। ਜੋ ਸਾਨੂੰ ਮੈਸੇਜ ਆ ਰਹੇ ਨੇ, ਫੋਨ ਕਾਲਾਂ ਆ ਰਹੀਆਂ, ਸੰਗਤ ਨੂੰ ਮੈਂ ਦੱਸ ਦੇਵਾਂ, ਸਾਨੂੰ ਫੋਨ ਆ ਰਹੇ ਨੇ ਵੀ ਸਾਨੂੰ ਬਿਸਤਰੇ ਦੇ ਕੇ ਜਾਓ ਜੀ, ਰਜਾਈਆਂ ਹੋ ਗਈਆਂ, ਗਦੈਲੇ ਹੋ ਗਏ, ਕੰਬਲ ਹੋ ਗਏ, ਪੱਖਿਆਂ ਦੀ ਲੋੜ ਆ ਜੀ। ਬਾਕੀ ਵੱਧ ਜ਼ਰੂਰਤ ਉੱਥੇ ਮੈਂ ਸੰਗਤ ਨੂੰ ਦੱਸ ਦੇਵਾਂ ਵੀ ਸਾਨੂੰ ਮੈਡੀਕਲ ਦੀ ਜ਼ਰੂਰਤ ਆ ਜੀ, ਮੈਡੀਸਨ ਦੀ ਜ਼ਰੂਰਤ ਆ। ਕੋਈ ਵੀ ਭਰਾ ਸਾਨੂੰ ਮੈਡੀਸਨ ਦਵਾ ਸਕਦਾ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ। Bhai Ghanaiya Lok Sewa Charitable Society Facebook, YouTube ਤੇ ਹੈਗੀ ਹੈ ਜੀ, ਤੇ ਸਾਡੇ ਨਾਲ ਸੰਪਰਕ ਕਰਕੇ ਅਸੀਂ ਭਰਾ ਨੂੰ ਪਰਚੀ ਭੇਜ ਦਾਂਗੇ, ਸਾਨੂੰ ਪਰਚੀ ਵਾਲੀ ਮੈਡੀਸਨ ਦਵਾਈ ਜਾਵੇ। ਤੇ ਭਰਾਵੋ ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜਾ ਮੈਡੀਸਨ ਹੈ ਜੀ ਉੱਥੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਲੋੜ ਆ ਗਈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਪਾਣੀ ਖੜਾ ਗਾ ਹੋਰ ਸਾਰਾ ਵੀ ਉਹਦੇ ਕਰਕੇ ਬਿਮਾਰੀਆਂ ਫੈਲ ਰਹੀਆਂ ਨੇ। ਮੈਡੀਸਨ ਤਾਂ ਬਾਈ ਜੀ ਬਾਅਦ ਚ ਵੀ ਲੋੜ ਪਊਗੀ, ਹਲੇ ਬਿਮਾਰੀਆਂ ਚੱਲੀ ਜਾਂਦੀਆਂ ਹੈਪੀ ਜੀ।
ਇਹ ਸਨ ਸਾਡੇ ਨਾਲ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਤੋਂ ਭਾਈ ਪਰਮਜੀਤ ਸਿੰਘ ਪੰਮਾ ਜੀ, ਜਿਨ੍ਹਾਂ ਨੇ ਸਾਨੂੰ ਸਾਰੀ ਉੱਥੇ ਬਾਰੇ ਜਾਣਕਾਰੀ ਦਿੱਤੀ ਤੇ ਕਿਹੜੀ ਚੀਜ਼ ਦੀ ਲੋੜ ਆ ਉਹ ਵੀ ਤੁਹਾਨੂੰ ਦੱਸਿਆ ਗਿਆ। ਦੇਖਦੇ ਰਹੋ ਸਾਂਝਾ ਟੀਵੀ ਬਰਨਾਲਾ।